ਮੈਂ ਇਹ ਪੁੱਛਣਾ ਚਾਹੁੰਦਾ ਕਿ ਜਿਹੜਾ ਅਸੀਂ Seechewal ਸਾਹਿਬ ਦਾ ਨਾਂ ਲੈਂਦੇ ਹਾਂ, ਇਹ ਕੋਈ ਇੰਜੀਨੀਅਰ ਨੇ ਜੀ? ਮੈਨੂੰ ਕਾਈਂਡਲੀ ਕਿਰਪਾ ਕਰਕੇ ਦੱਸੋ। You have a Thapar Engineering Institute which is world famous. ਤੁਹਾਡੇ ਕੋਲ ਪੈਕ ਹੈ। ਅਸੀਂ ਪੈਕ ਦੇ ਚੰਡੀਗੜ੍ਹ ਯੂਨੀਵਰਸਿਟੀ ਹੈ ਤਗੜੀ, ਤੁਹਾਡੇ ਕੋਲ ਥਾਪਰ ਹੈ। Who is Seechewal? ਤੁਸੀਂ ਉਹ, and it is a failed, ਜਿੱਥੇ ਜਿੱਥੇ ਵੀ ਪਿੰਡਾਂ ਵਿੱਚ ਸਾਡੇ ਸਾਰੇ ਪੰਜਾਬ, ਐਂਡ ਆਲਰੇਡੀ ਗਵਰਨਮੈਂਟ the committee ਜਿਹੜੀ 21 ਦੀ, ਉਹਨਾਂ ਨੇ ਇੱਥੇ ਬਕਾਇਦਾ ਤੌਰ ਕਿਹਾ ਸੀ। ਤਾਂ why do you name Seechewal, who is neither, ਮੇਰਾ ਮਤਲਬ ਕੋਈ ਟ੍ਰੇਨਡ ਨਹੀਂ, ਕੋਈ ਇੰਜੀਨੀਅਰ ਨਹੀਂ, Seechewal ਦਾ ਨਾਮ ਦੇ ਦਿੱਤਾ ਹੈ। ਉਹ ਤਾਂ ਠੇਕੇਦਾਰ ਨੇ Seechewal ਸਾਹਿਬ।
ਕਾਂਗਰਸ ਵੇਲੇ ਮੇਰੇ ਖਿਆਲ ਪੰਜਾਬ ਦੇ ਵਿੱਚ ਸੈਂਕੜੇ Seechewal ਮਾਡਲ ਬਣੇ, ਉਦੋਂ ਨਹੀਂ ਰੋਕਿਆ ਤੁਸੀਂ? ਉਦੋਂ ਤੁਹਾਨੂੰ ਨਾਂ ਤੋਂ ਇਤਰਾਜ਼ ਕਿਉਂ ਨਹੀਂ ਹੋਇਆ? ਥਾਪਰ ਮਾਡਲ Seechewal ਮਾਡਲ ਤੋਂ ਬਾਅਦ ਆਇਆ ਜੀ, ਥਾਪਰ ਮਾਡਲ ਬਾਅਦ ਚ ਆਇਆ, ਤੁਹਾਨੂੰ ਇਤਰਾਜ਼ ਕਾਹਦਾ? ਹਰ ਚੰਗੇ ਕੰਮ ਦਾ ਇਤਰਾਜ਼ ਹੈ ਤੁਹਾਨੂੰ, ਤੁਹਾਨੂੰ ਹਰ ਚੰਗੇ ਕੰਮ ਦਾ ਇਤਰਾਜ਼ ਹੈ।
ਸੁਲਤਾਨਪੁਰ ਲੋਧੀ ਜਾ ਆਇਓ, ਮਿਲ ਆਓ ਉਹਨਾਂ ਨੂੰ, ਜਿਹੜਾ ਉਹਨਾਂ ਨੇ ਕੰਮ ਕੀਤਾ ਸਮਝ ਲਓ, ਫੇਰ ਆ ਕੇ ਤਨਕੀਦ ਕਰ ਲਿਓ। ਇਹ ਅੱਛੀ ਗੱਲ ਹੈ ਤਨਕੀਦ ਕਰਨੀ, ਪਰ ਬਿਨਾਂ
ਉਹਦਾ ਇੱਕ ਰਿਫਾਈਨਡ ਮਾਡਲ ਬਣਿਆ ਜਿਹੜਾ ਕਿ ਵਿਗਿਆਨੀਆਂ ਨੇ, ਜਿਹਨੂੰ ਅਸੀਂ ਥਾਪਰ ਮਾਡਲ ਕਹਿੰਦੇ ਆ। ਪਰ ਕਿਸੇ ਨੂੰ ਬਲਿਟਲ ਕਰਨਾ, ਕਿਸੇ ਸੰਤ ਨੂੰ, ਉਹਦੀ ਵਿਗਿਆਨਿਕ ਸੋਚ ਹੈ। ਬਾਬੇ ਨਾਨਕ ਦੀ ਸੋਚ ਵਿਗਿਆਨਿਕ ਸੀ। ਮੈਂ ਕਹਿੰਦਾ ਬਾਬਾ ਆਪਣੇ ਬਾਜਵਾ ਸਾਹਿਬ ਨੂੰ ਮਾਫੀ ਮੰਗਣੀ ਚਾਹੀਦੀ ਹੈ। He should apologize.